ਨੀਲੇ ਵਾਲਾ, ਨੀਲੇ ਵਾਲਾ, ਨੀਲੇ ਵਾਲਾ, ਨੀਲੇ ਵਾਲਾ ਬਾਥਰੂਮ ਕਰਿਆ ਦੂਸਰਾ ਵੀ ਨਾ ਕੋਈ ਨੀਲੇ ਵਾਲਾ, ਨੀਲੇ ਵਾਲਾ।
ਮੈਂ ਭਾਈ ਦੱਸਿਆ ਜੀ, ਮੇਰੀ ਜੇਲ੍ਹ ਬਦਲੀ ਕੀਤੀ ਜਾਵੇ, ਮੇਰੇ ਨਾਲ ਬਹੁਤ ਧੱਕਾ ਹੋ ਰਿਹਾ ਅੰਦਰ।
ਨਸ਼ਾ ਕਿਹੜਾ ਮਿਲਦਾ ਜੇਲ੍ਹ 'ਚ?
ਨਸ਼ਾ ਸਭ ਕੁਝ ਮਿਲਦਾ, ਹੈਰੋਇਨ, ਸਮੈਕ।
ਕੌਣ ਵੇਚ ਰਿਹਾ? ਕੌਣ ਵੇਚ ਰਿਹਾ?
ਦੇਵਪਾਲ, ਡਿਪਟੀ ਸੁਪਰਡੈਂਟ।
ਜਿਵੇਂ ਹੋ ਰਿਹਾ ਅੱਜ ਪੂਰੀ ਕੋਈ ਦਿੱਤੀ ਅੱਜ?
ਹਾਂਜੀ, ਮੈਂ ਜੱਜ ਸਾਹਿਬ ਨੂੰ ਪੇਸ਼ ਕੀਤਾ ਨਸ਼ਾ।
ਨਸ਼ਾ ਪੇਸ਼ ਕੀਤਾ।
ਜਿਸ ਤਰ੍ਹਾਂ ਨਾਭਾ ਦੇ ਕੈਦੀ ਨੇ ਸਰੇਆਮ ਜੱਜ ਸਾਹਿਬ ਦੇ ਸਾਹਮਣੇ ਨਸ਼ਾ ਰੱਖਦਿਆਂ ਹੋਇਆ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਸਾਨੂੰ ਨਸ਼ਾ ਮੁਹੱਈਆ ਕਰਾਉਂਦਾ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਭ ਤੋਂ ਪਹਿਲਾਂ ਬੜੀ ਮੰਦਭਾਗੀ ਗੱਲ ਹੈ ਇਹ, ਠੀਕ ਹੈ ਨਾ। ਦੂਜੀ ਗੱਲ ਹੈ ਕਿ ਵੀ ਅੱਜ ਸਰਕਾਰ ਜਿਹੜੇ ਬਹੁਤ ਬੜੇ ਬੜੇ ਦਾਅਵੇ ਕਰਦੀ ਸੀ ਕਿ ਅਸੀਂ ਜੇਲ੍ਹਾਂ 'ਚ ਨਸ਼ਾ ਜਾਣਾ ਬੰਦ ਕਰਤਾ ਹੈਗਾ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਹੋਈ ਹੈ, ਪਰ ਫਿਰ ਜੇਲ੍ਹ 'ਚ ਨਸ਼ਾ ਵਿਕਣਾ ਇਹ ਤਾਂ ਬੜੀ ਸ਼ਰਮਨਾਕ ਗੱਲ ਹੈ। ਔਰ ਸਰਕਾਰ ਨੂੰ ਇਸ ਗੱਲ ਦੇ ਉੱਤੇ ਬਿਲਕੁਲ ਈਵਨ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ, ਕਮ ਸੇ ਕਮ ਜੇਲ੍ਹ ਦੇ ਮੰਤਰੀ ਨੂੰ ਜ਼ਰੂਰ ਅਸਤੀਫਾ ਦੇਣਾ ਚਾਹੀਦਾ ਕਿ ਜਿਹੜੀਆਂ ਉਹ ਗੱਲਾਂ ਸਭ ਝੂਠੀਆਂ ਨੇ। ਅੱਜ ਵੀ ਉਸ ਤਰ੍ਹਾਂ ਹੀ ਨਸ਼ਾ ਜਿਹੜਾ ਦਾ ਵਪਾਰ ਉੱਥੇ ਜੇਲ੍ਹਾਂ 'ਚ ਚੱਲ ਰਿਹਾ ਹੈ। ਔਰ ਅੱਜ ਵੀ ਨੌਜਵਾਨ ਜਿਹੜੀ ਪੰਜਾਬ ਦੀ ਇੱਕ ਐਸੀ ਕਗਾਰ ਤੇ ਖੜੀ ਹੈ ਕਿ ਸਮੁੱਚੇ ਪੰਜਾਬ ਦਾ ਨੌਜਵਾਨ ਇਸ ਵੇਲੇ ਨਸ਼ਿਆਂ 'ਚ ਗ੍ਰਸਤ ਹੈ। ਔਰ ਇਹ ਮੈਂ ਕਹਿ ਸਕਦਾ ਕਿ ਵੀ ਇਹ ਸਰਕਾਰ ਜਿਹੜੇ ਲੋਕਾਂ ਅੱਜ ਤੱਕ ਕਹਿੰਦੇ ਸੀ ਵੀ ਜਿਹੜਾ ਨਸ਼ਾ ਉਹ ਸਰਕਾਰ ਦੇ ਬੰਦਿਆਂ ਦੀ ਮਿਲੀ ਭੁਗਤ ਨਾਲ ਵਿਕ ਰਿਹਾ ਉੱਥੇ, ਠੀਕ ਹੈ ਨਾ, ਕਿ ਉਹ ਬਿਨਾਂ ਸਰਕਾਰ ਤੋਂ ਪੱਤਾ ਨਹੀਂ ਹਿਲ ਸਕਦਾ। ਜੋ ਬਾਦਲ ਸਾਹਿਬ ਇਹ ਗੱਲ ਕਰਦੇ ਨੇ ਜਾਂ ਡਿਪਟੀ ਸੀਐਮ ਸਾਹਿਬ ਇਹ ਗੱਲ ਕਰਦੇ ਨੇ ਕਿ ਜੀ ਕੋਈ ਕਿਸੇ ਦੀ ਸ਼ਮੂਲੀਅਤ ਨਹੀਂ ਹੈ, ਤੁਸੀਂ ਦੱਸੋ ਕਿਹਦੀ ਜ਼ਰੂਰਤ ਆ ਕਿ ਜੇਲ੍ਹ 'ਚ ਜਾ ਕੇ ਨਸ਼ਾ ਸਪਲਾਈ ਕਰ ਦਊਗਾ? ਉਹਨੂੰ ਕਿਸੇ ਨਾ ਕਿਸੇ ਸ਼ੈਲਟਰ ਹੈ ਜਾਂ ਕਿਸੇ ਕਿਸੇ ਵੱਲੋਂ ਉਹਨੂੰ ਪੂਰੀ ਸਪੋਰਟ ਮਿਲ ਰਹੀ ਹੈ। ਤੇ ਅੱਜ ਇਹ ਇੱਕ ਬੜੀ ਮੰਦਭਾਗੀ ਗੱਲ ਹੈ ਵੀ ਕੋਰਟ ਦੇ ਵਿੱਚ ਇਹ ਗੱਲ ਪ੍ਰੋਡਿਊਸ ਕਰਨੀ ਬਹੁਤ ਹੀ ਮਾੜੀ, ਮੈਂ ਕਹਿੰਦਾ ਵੀ ਇੱਕ ਬਹੁਤ ਵੱਡਾ ਮੱਥੇ ਤੇ ਕਲੰਕ ਆ ਸਰਕਾਰ ਦੇ ਉੱਤੇ। ਸਰਕਾਰ ਦੇ ਜਿੰਨੇ ਦਾਅਵੇ, ਜਿੰਨੇ ਸਰਕਾਰ ਦੇ ਰੋਜ਼ ਦੇ ਅਖਬਾਰਾਂ 'ਚ ਇਸ਼ਤਿਹਾਰ ਜਾਂ ਜਿੰਨੀਆਂ ਰੋਜ਼ ਅਖਬਾਰਾਂ ਨਸ਼ਾ ਛਡਾਊ ਕੇਂਦਰ ਦੀਆਂ ਗੱਲਾਂ, ਉਹ ਸਭ ਥੋਥੀਆਂ ਨੇ। ਇਸ ਗੱਲ ਸਾਹਮਣੇ ਬਿਲਕੁਲ ਸਭ ਝੂਠੀਆਂ ਸਾਬਤ ਹੋ ਗਈਆਂ। ਅੱਜ ਸਰਕਾਰ ਨੂੰ ਜਿਹੜਾ ਹੈ ਨਾ ਇਸ ਗੱਲ ਤੇ ਅੱਜ ਇਹ ਇੱਕ ਕੇਸ ਹੋਇਆ, ਇਹਦਾ ਮਤਲਬ ਪੂਰੇ ਪੰਜਾਬ 'ਚ ਇਹ ਰੈਕਟ ਚੱਲ ਰਿਹਾ ਹੈ। ਇਸ ਰੈਕਟ ਦੇ ਪਿੱਛੇ ਕੋਈ ਵੱਡੇ ਕਿਸੇ ਬੰਦੇ ਦਾ ਬ੍ਰੇਨ ਹੈ ਔਰ ਉਹਨੂੰ ਸਰਕਾਰ ਨੂੰ ਉਜਾਗਰ ਕਰਨਾ ਚਾਹੀਦਾ ਹੈ।